ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਣੇ ਆ, ਵਧੀਆ ਹੋਣੇ ਆ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿੱਦਾਂ ਲੱਗਦੇ ਹੈਗੇ। ਤੇ ਸਾਰੇ ਸੂਟਾਂ ਦੇ ਰੇਟ ਵਗੈਰਾ ਆਪਾਂ ਵੀਡੀਓ ਦੇ ਵਿੱਚ ਸ਼ੋਅ ਕਰਦੇ ਹੁੰਦੇ ਹਾਂ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਸੂਟ ਆ ਜਿਹੜੇ ਬਹੁਤ ਜ਼ਿਆਦਾ ਸੋਹਣੇ ਨਾਲ ਵਿਦ ਦੁਪੱਟਿਆਂ ਨੇ, ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਤੁਸੀਂ ਦੇ ਸਕਦੇ ਹੋਗੇ। ਤੇ ਕਲਮਕਾਰੀ ਦੇ ਸੂਟ ਰਹਿਣਗੇ ਜੀ। ਚਲੋ ਜੀ, ਦਿਖਾਉਣੇ ਆ। ਪਹਿਲੇ ਵੀ ਵੇਟਦਾ। ਜਿਹੜੇ ਇਹਦੇ ਦੁਪੱਟੇ ਨੇ ਜੀ, ਉਹ ਆਪਾਂ ਡਾਈ ਕਰਵਾਏ ਨੇ ਖੁਦ, ਤੇ ਬਹੁਤ ਸੋਹਣੇ ਸੂਟ ਨੇ ਤੇ ਦੁਪੱਟੇ ਨੇ। 5 ਮੀਟਰ ਆਲ ਓਵਰ ਸੂਟ ਰਹਿਣ ਵਾਲਾ ਜੀ। ਕਲਰ ਹੈਗਾ ਜੀ ਰੈੱਡ ਮਜੰਟਾ ਆ, ਕਲਰ ਸੋਹਣਾ ਆ ਰਿਹਾ, ਬਹੁਤ ਸੋਹਣਾ ਕਲਰ ਹੈਗਾ। ਤੇ ਲੈਸ ਵਗੈਰਾ ਐਡ ਕਰਕੇ ਤੁਸੀਂ ਇਹਨੂੰ ਸੂਟ ਨੂੰ ਬਹੁਤ ਸੋਹਣਾ ਜਿਹੜਾ ਬਣਾ ਸਕਦੇ ਹੋਗੇ। ਜੇਕਰ ਤੁਸੀਂ ਸੂਟ ਆਪਾਂ ਤੋਂ ਸਿਲਾਈ ਕਰਕੇ ਲੈਣਾ ਤਾਂ ਸਿਲਾਈ ਕਰਕੇ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ। ਦੁਪੱਟੇ ਆਪਾਂ ਟਾਈ ਡਾਈ ਕੀਤੇ ਹੋਏ ਨੇ ਨਾਲ, ਕਲਰ ਵੀ ਬਹੁਤ ਸੋਹਣੇ ਨੇ ਤੇ ਸੂਟ ਵੀ ਸੋਹਣੇ ਆ, ਦੁਪੱਟੇ ਵੀ ਸੋਹਣੇ ਆ ਤੇ ਪ੍ਰਾਈਸ ਵੀ ਸੋਹਣਾ ਗਾ, ਉਹ ਵੀ ਤੁਹਾਨੂੰ ਦੱਸਾਂਗੇ। ਮਸਲੀਨ ਦੇ ਦੁਪੱਟੇ ਆ ਜੀ, ਲਓ ਖੁੱਲੇ ਡੁੱਲੇ, ਜਿਵੇਂ ਮਰਜ਼ੀ ਵੇਅਰ ਕਰੀ ਜਾਵੇ ਜੀ। ਸਾਰੇ ਦੁਪੱਟਿਆਂ ਦੇ ਡਿਜ਼ਾਈਨ ਬਹੁਤ ਸੋਹਣੇ ਬਣਾਏ ਨੇ। ਪਹਿਲਾ ਕਲਰ ਇਹ ਵਾਲਾ ਹੈਗਾ ਜੀ, ਤੇ ਹੁਣ ਦਿਖਾਉਣੇ ਆਪਾਂ ਤੁਹਾਨੂੰ ਦੂਜਾ ਕਲਰ, ਪਿਸਤਾ ਕਲਰ ਆ ਜੀ ਦੂਸਰਾ। ਕੁਛ ਕੁ ਦੁਪੱਟੇ ਸੂਟਾਂ ਦੇ ਨਾਲ ਜਿਹੜੇ ਹੈਗੇ ਆ ਦੁਪੱਟੇ, ਦੁਪੱਟਾ ਆਪਣੀ ਸ਼ੈਡੋ ਪ੍ਰਿੰਟ ਬਾਟਮ ਰਹੂਗੀ ਜੀ। ਕੁਛ ਕੁ ਸੂਟ ਆ ਜਿਹੜੇ ਉਹ ਆਲ ਓਵਰ ਰਹਿਣਗੇ, ਤਾਂ ਆਲ ਓਵਰ ਹੀ ਹੈਗਾ। ਲਓ ਜੀ, ਸ਼ੈਡੋ ਪ੍ਰਿੰਟ ਦੇ ਇਹਦੀਆਂ ਜਿਹੜੀਆਂ ਉਹ ਕੁਛ ਕੁ ਨਾਲ ਨੇ ਜੀ, ਸਾਰਿਆਂ ਨਾਲ ਨਹੀਂ। ਆਹ ਦੁਪੱਟਾ ਜੀ ਦਾ, ਬਹੁਤ ਸੋਹਣੇ ਸੂਟ ਨੇ। ਕਲਰ ਦੇਖ ਸਕਦੇ ਹੋ ਜੀ ਤੁਸੀਂ। ਇਹ ਦੁਪੱਟਾ ਆਊਗਾ ਨਾਲ, 2.5 ਮੀਟਰ ਤੋਂ ਵੀ ਪਲੱਸ ਹੀ ਹੈ ਦੁਪੱਟਾ, ਥੋੜਾ ਜਿਹਾ ਜ਼ਿਆਦਾ ਹੀ ਹੈ 2.5 ਮੀਟਰ ਤੋਂ, ਤੇ ਬਹੁਤ ਸੋਹਣਾ ਦੁਪੱਟਾ। ਤੇ ਪ੍ਰਾਈਸ ਦੀ ਗੱਲ ਕਰਦੇ ਹਾਂ ਜੀ, 1150 ਰੁਪਿਆ ਪ੍ਰਾਈਸ ਹੈ ਜੀ ਸੂਟ ਦਾ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। 1150 ਰੁਪਏ ਪ੍ਰਾਈਸ ਹੈ ਜੀ ਸੂਟ ਦਾ।
ਅਗਲਾ ਪਹਿਲਾਂ ਹੀ ਇਸੇ ਦੇ ਕਲਰ ਦਿਖਾ ਦਿੰਦੇ ਸਾਰੇ, ਫਿਰ ਦੂਸਰੇ ਹੋਰ ਡਿਜ਼ਾਈਨ ਵੀ ਨੇ ਕਾਫੀ ਇਹਦੇ ਵਿੱਚ। ਪਹਿਲਾਂ ਇਹਦਾ ਅਗਲਾ ਕਲਰ ਇਹਦਾ ਆ ਗਿਆ ਜੀ, ਲਾਈਟ ਪਿੰਕ ਜਿਹਾ ਕਲਰ ਹੈਗਾ। ਤੇ ਦੁਪੱਟੇ ਸਾਰਿਆਂ ਦੇ ਡਿਜ਼ਾਈਨ ਸੋਹਣੇ ਬਣੇ ਹੋਏ ਆ, ਵੈਸੇ ਖੋਲ੍ਹਣ ਦੀ ਲੋੜ ਵੀ ਹੈ ਨਹੀਂ। ਇਹ ਦੁਪੱਟੇ ਆ ਜੀ, ਠੀਕ ਹੈ ਜੀ। ਦੁਪੱਟੇ ਆਪਾਂ ਰੈਡੀ ਕਰਵਾਏ ਆ ਜੀ, ਨਾਲ ਮਸਲੀਨ ਦੇ 2.5 ਮੀਟਰ ਦਾ ਦੁਪੱਟਾ ਰਹੂਗਾ, ਟਾਈ ਡਾਈ ਦਾ ਦੁਪੱਟਾ ਗਾ। ਤੇ ਜੇ ਹਿਸਾਬ ਲਾਈਏ ਤਾਂ ਜਿਹੜੇ ਹਿਸਾਬ ਨਾਲ ਮਸਲੀਨ ਦਾ ਦੁਪੱਟਾ ਤੇ ਟਾਈ ਡਾਈ ਆ, 450-500 ਦਾ ਦੁਪੱਟਾ ਹੀ ਹੋ ਗਿਆ ਜੀ। ਤੇ ਤੁਹਾਨੂੰ ਆਪਾਂ ਫ੍ਰੀ ਸ਼ਿਪਿੰਗ 1150 ਦੇ ਵਿੱਚ ਸੂਟ ਦੇ ਰਹੇ ਹਾਂਗੇ। ਤੇ ਜਲਦੀ ਜਲਦੀ ਆਰਡਰ ਕਰਿਓ। ਤੇ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਗਾ, ਬਹੁਤ ਸੋਹਣਾ ਸਟੱਫ ਹੈਗਾ। ਆ ਵੀ ਕਲਰ ਬਹੁਤ ਸੋਹਣਾ ਗਾ। ਲਓ ਜੀ, ਪਿਓਰ, ਬਿਲਕੁਲ ਪਿਓਰ ਕਾਟਨ ਆ ਜੀ, ਕੋਈ ਇਹ ਖਰਾਬ ਨਹੀਂ ਹੁੰਦਾ, ਕੋਈ ਸ਼ਰਿੰਕ ਨਹੀਂ ਹੁੰਦਾ, ਬਹੁਤ ਸੋਹਣਾ ਸਟੱਫ ਹੈਗਾ। ਇਹਦੇ ਨਾਲ ਦੁਪੱਟਾ, ਠੀਕ ਹੈ ਜੀ। ਅਗਲਾ ਕਲਰ ਦਿਖਾਉਣੇ ਆ। ਮੈਨੂੰ ਲੱਗਦਾ ਇਹਦੇ ਨਾਲ ਸ਼ੈਡੋ ਪ੍ਰਿੰਟ ਬਾਟਮ ਆ ਕੇ ਵੀ ਆ ਲਾਉਂਦੀ ਆ। ਇਹਦੀ ਬਾਟਮ ਨਹੀਂ ਹੈਗੀ, ਕਿੱਥੇ ਆ? ਵਿੱਚੋਂ ਨਿਕਲ ਗਈ ਹੋਊਗੀ, ਸ਼ੈਡੋ ਪ੍ਰਿੰਟ ਹੀ ਆ। ਅਗਲਾ ਪ੍ਰਿੰਟ ਆ ਵਾਲਾ ਜੀ, ਕੱਪੜਿਆਂ 'ਚ ਨਿਕਲ ਗਈ ਹੋਊਗੀ ਇਹਦੀ ਬਾਟਮ। ਤੇ ਆਹ ਇਹਦੇ ਨਾਲ ਦੁਪੱਟਾ ਹੈਗਾ। ਵੀਡੀਓ ਸਹੀ ਬਣੀ ਜਾਂਦੀ ਆ ਤੇ ਇੱਧਰ ਝਾਕਦੀ ਝਾਕਦੀ ਵੀਡੀਓ ਗਲਤ ਕਰ ਲਈ। ਲਓ ਜੀ, ਸਾਡਾ ਕੈਮਰਾਮੈਨ ਵੀ ਇਹ ਕਿਤੇ ਭੁੱਲ ਗਿਆ ਹਾਂ ਵੀਡੀਓ ਬਣਾਉਣੀ। ਲੈ ਕੈਮਰਾਮੈਨ, ਲਓ ਜੀ, ਇਹ ਹੈਗੀ ਹੈ ਜੀ ਦੁਪੱਟਾ ਇਹਦਾ, ਤੇ ਪ੍ਰਿੰਟ ਬਹੁਤ ਸੋਹਣਾ ਗਾ ਤੇ ਸਟੱਫ ਵੀ ਬਹੁਤ ਸੋਹਣਾ ਗਾ, ਠੀਕ ਹੈ ਜੀ। ਅਗਲਾ ਕਲਰ ਦਿਖਾਉਣੇ ਆ। ਫੋਟੋ ਕਾਹਦੇ ਚੋਂ ਨਿਕਲ ਗਈ? ਲਓ ਜੀ, ਅਗਲਾ ਕਲਰ, ਇਹ ਕਲਰ ਬਹੁਤ ਜ਼ਿਆਦਾ ਸੋਹਣਾ ਜੀ, ਮੈਨੂੰ ਬਹੁਤ ਸੋਹਣਾ ਲੱਗਿਆ। ਮੈਨੂੰ ਹੁਣ ਇਹੀ ਕਲਰ ਹੀ ਪਸੰਦ ਆਉਂਦਾ, ਜਾਂ ਲਵੈਂਡਰ ਕਲਰ ਹੀ ਪਸੰਦ ਆ। ਲਓ ਜੀ, ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਆ ਇਹਦੀ ਬਾਟਮ ਆ ਗਈ ਸ਼ੈਡੋ ਪ੍ਰਿੰਟ ਦੀ, ਠੀਕ ਹੈ ਜੀ। ਤੇ ਆ ਆ ਗਿਆ ਜੀ ਇਹਦਾ ਦੁਪੱਟਾ। ਲਓ ਜੀ, ਆਹ ਇਹਦਾ ਦੁਪੱਟਾ ਆ ਗਿਆ, ਠੀਕ ਹੈ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ।
ਅਗਲਾ ਕਲਰ ਹੈਗਾ ਜੀ ਇਹਦੇ ਵਿੱਚ, ਕਲਰ ਆ ਵੀ ਬਹੁਤ ਜ਼ਿਆਦਾ ਸੋਹਣਾ ਜੀ, ਲੈਮਨ ਜਿਹਾ ਕਲਰ ਹੈਗਾ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਬਣੀ ਹੋਈ ਹੈ ਇਹਦੇ 'ਚ। ਆ ਇਹਦੀ ਬਾਟਮ ਆਊਗੀ ਜੀ ਤੇ ਆਹ ਆਊਗਾ ਜੀ ਇਹਦਾ ਦੁਪੱਟਾ। ਲਓ ਜੀ, ਆਹ ਇਹਦਾ ਦੁਪੱਟਾ, ਦੁਪੱਟਾ ਇਹ ਵੀ ਬਹੁਤ ਸੋਹਣਾ ਡਾਈ ਹੋਇਆ ਹੋਇਆ ਜੀ। 1150 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸੂਟਾਂ ਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਜਿਹੜਾ ਸਮਰ ਕਲੈਕਸ਼ਨ ਆ, ਜਿਹੜਾ ਹੁਣ ਗਰਮੀਆਂ ਦੇ ਵਿੱਚ ਵੇਅਰ ਕਰਨ ਵਾਲੇ ਹੀ ਸੂਟ ਨੇ ਸਾਰੇ, ਤੇ ਇੱਕ ਤੋਂ ਇੱਕ ਪ੍ਰਿੰਟ ਆ ਜੀ ਇਹਨਾਂ ਦਾ ਸਾਰਿਆਂ ਦਾ। 1150 ਰੁਪਏ ਦਾ ਸੂਟ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਕਲਰ ਇਹ ਵੀ ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ ਗਾ। ਲਓ ਜੀ, ਆਹ ਇਹਦੀ ਬਾਟਮ ਆ ਗਈ ਜੀ, ਸ਼ੈਡੋ ਪ੍ਰਿੰਟ ਦੀ ਬਾਟਮ ਆ। ਵੈਸੇ ਟ੍ਰੈਂਡ ਸ਼ੈਡੋ ਪ੍ਰਿੰਟ ਦਾ ਹੀ ਚੱਲ ਰਿਹਾ ਸਭ ਤੋਂ ਜ਼ਿਆਦਾ। ਤੇ ਮਸਲੀਨ ਦੇ ਦੁਪੱਟੇ ਆ ਜੀ, ਸਿਰ ਤੇ ਖੜਨ ਵਾਲਾ ਦੁਪੱਟਾ ਹੈਗਾ। ਲਓ ਜੀ, ਠੀਕ ਹੈ ਜੀ। ਅਗਲਾ ਕਲਰ, ਜਿਹੜਾ ਅਗਲੇ ਕਲਰ ਨੇ ਜੀ, ਇਹ ਹੈਗੇ ਆ ਮੰਮੀਆਂ ਵਾਲੇ ਸਾਰੇ, ਥੋੜੇ ਲਾਈਟ ਕਲਰ ਨੇ ਇਹ ਵਾਲੇ। ਤੇ ਜਿਹੜਾ ਇਹਦੇ ਚੋਂ ਪਸੰਦ ਆ ਤਾਂ ਮੰਮੀਆਂ ਲਈ ਸੂਟ ਲੈਣੇ ਆਪਾਂ ਉਹ ਵੀ ਲੈ ਸਕਦੇ ਆ। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣੇ ਆ ਜੀ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ। ਇਹਦੇ ਵਿੱਚੋਂ ਆਪਣੇ ਕੁਝ ਸੂਟ ਸੇਲ ਹੋ ਗਏ ਸੀਗੇ ਤੇ ਥੋੜੇ ਜਿਹੇ ਪ੍ਰਿੰਟ ਬਚੇ ਹੈਗੇ। ਇਹ BLM cotton ਦਾ ਸੂਟ ਹੈ ਜੀ, ਇਹ ਬ੍ਰਾਂਡ ਹੈ ਜਿਹੜਾ BLM, ਉਹਦਾ ਸੂਟ ਹੈ ਜੀ। ਤੇ ਇਹਦੇ ਨਾਲ ਇਹਨਾਂ ਦੇ ਦੁਪੱਟੇ ਸਾਰੇ ਪਲੇਨ ਰਹਿਣਗੇ ਜੀ। 2.5 ਮੀਟਰ ਦਾ ਦੁਪੱਟਾ ਆਊਗਾ ਤੇ ਸੇਮ ਪ੍ਰਾਈਸ ਦੇ ਸੂਟ ਹੈ ਇਹ ਵਾਲਾ ਵੀ 1150 ਦੇ ਵਿੱਚ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਇਹਦੀ। ਠੀਕ ਹੈ ਜੀ। ਅਗਲਾ ਕਲਰ ਲਓ ਜੀ, ਆਹ ਵਾਲਾ ਅਗਲਾ ਕਲਰ ਆਊਗਾ, ਆਹ ਵਾਲਾ ਇਹਦਾ ਦੁਪੱਟਾ ਆਊਗਾ ਜੀ। ਸਹੀ ਆਇਆ ਕਲਰ, ਜਿੱਦਾਂ ਦਾ ਸੇਮ ਕਲਰ ਆ ਜੀ, ਪਿਸਤਾ ਜਿਹਾ ਸੇਮ ਸੇਮ ਕਲਰ ਜਿੱਦਾਂ ਦੇ ਹੈਗੇ ਨੇ ਉਦਾਂ ਦੇ ਹੀ ਵੀਡੀਓ ਦੇ ਵਿੱਚ ਆ ਰਹੇ ਹੈਗੇ। ਜਿਹੜਾ ਵੀ ਸੂਟ ਤੁਸੀਂ ਲੈਣਾ, ਆਪਣਾ ਆਰਡਰ ਤੁਸੀਂ ਦੇ ਸਕਦੇ ਹੋਗੇ ਜੀ। ਅਗਲਾ ਕਲਰ ਹੈਗਾ ਜੀ ਗ੍ਰੇ। ਲਓ ਜੀ, ਇਹਦੇ ਨਾਲ ਗ੍ਰੇ ਦੁਪੱਟਾ ਰਹੂਗਾ ਜੀ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਆਊ ਜਦੋਂ ਤੁਹਾਡੇ ਕੋਲੇ ਪਹੁੰਚੂ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਜੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਕਰੀਮ ਕਲਰ ਜੀ। ਇਹ ਹੈਗਾ ਜੀ ਆਫ ਵਾਈਟ ਜਿਹਾ ਸੂਟ, ਆਫ ਵਾਈਟ ਹੀ ਦੁਪੱਟਾ ਇਹਦੇ ਨਾਲ। ਇਹ ਸੂਟ ਸਾਰੇ ਆਲ ਓਵਰ ਨੇ ਜੀ, 5 ਮੀਟਰ ਦਾ ਨਾਲ ਸਟੱਫ ਹੈਗਾ ਤੇ ਬਹੁਤ ਸੋਹਣੀ ਜਿਹੜੀ ਇਹਦੀ ਆਪਣਾ ਸਟੱਫ ਹੈਗਾ ਤੇ ਬ੍ਰਾਂਡ ਤਮੰਨਾ ਜੀ, ਤੁਸੀਂ ਦੇਖ ਸਕਦੇ ਹੋਗੇ, ਤਮੰਨਾ ਬ੍ਰਾਂਡ ਦਾ ਸੂਟ ਹੈ ਜੀ। ਠੀਕ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋਗੇ। ਤੇ ਹਾਂਜੀ, ਉਮੀਦ ਕਰਦੇ ਹਾਂ ਜੀ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਸੂਟ ਆਪਣੇ ਕਿੱਦਾਂ ਲੱਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।